ਇੱਥੇ ਕੈਫੇ ਵਰਲਡ, ਕਿਤਾਬਾਂ ਵਾਲਾ ਕੈਫੇ, ਤੇ ਇੱਥੇ ਜਿਹੜਾ ਸਟਾਲ ਲੱਗੀ ਹੈ ਸਾਡੇ ਵੀਰ ਨੇ ਸੁਖਰਾਜ ਮੰਡੀ ਕਲਾਂ। ਸੋ ਇਹਨਾਂ ਵੱਲੋਂ ਬੜੀਆਂ ਸਾਹਿਤ ਆ ਜਿਹੜਾ ਉਹ ਛਪਾਈ ਦੀਆਂ, ਪੰਜਾਬੀ,
ਚਾਬੀ ਵੀ ਲੈ ਕੇ ਕੱਢ ਕੇ ਜਾਂਦਾ, ਲੈ ਨਹੀਂ ਬਣਾਉਂਦਾ।
ਅੰਗਰੇਜ਼ੀ, ਉਰਦੂ, ਹਿੰਦੀ, ਹਰ ਤਰ੍ਹਾਂ ਦਾ ਜਿਹੜਾ ਸਾਹਿਤ ਦਾ ਖਜ਼ਾਨਾ। ਇਹਦੇ 'ਚ ਮੈਨੂੰ ਮਾਣ ਮਿਲਿਆ ਵੀ ਇਹਨਾਂ ਨੇ ਮੇਰੀ ਪੁਸਤਕ ਸਿਮਰਨ, ਜੋ ਮੇਰੀ ਪਲੇਠੀ ਪੁਸਤਕ ਆ, ਸਿਮਰਨ ਵੀ ਰੱਖੀ ਹੋਈ ਹੈ। ਜੇਕਰ ਕਿਸੇ ਵੀਰ ਨੂੰ ਸਾਡੀ ਜਿਹੜੀ ਪੁਸਤਕ ਆ ਸਿਮਰਨ ਲੈਣੀ ਹੋਵੇ ਤਾਂ ਇਹਨਾਂ ਕੋਲ ਕੈਫੇ ਵਰਲਡ, ਕਿਤਾਬਾਂ ਵਾਲਾ ਕੈਫੇ ਦੇ ਸੁਖਰਾਜ ਮੰਡੀ ਕਲਾਂ ਕੋਲ ਮਿਲ ਜਾਵੇਗੀ।
ਘਰੇ ਹੀ ਲਾ ਲਿਆ ਸਾਰਾ।
ਸੋ ਹੁਣ ਕਿਤਾਬਾਂ ਸਾਡੀਆਂ ਇੱਥੇ ਇਹਨਾਂ ਕੋਲ।
ਅੱਜ ਕੱਲ੍ਹ ਬਠਿੰਡੇ ਹੀ ਆ ਬਈ।
ਹਾਂ, ਮੰਡੀ ਕਲਾਂ ਇਹਨਾਂ ਦਾ ਪਿੰਡ ਆ ਬਾਈ ਜੀ ਦਾ, ਸੁਖਰਾਜ। ਹਾਂ ਸੁਖਰਾਜ ਜੀ, ਦੱਸਿਓ ਕਰਾ।
ਸਤਿ ਸ਼੍ਰੀ ਅਕਾਲ ਬਈ। ਅੱਜ ਕੱਲ੍ਹ ਆਪਣਾ ਜਿਹੜਾ ਸਟੋਰ ਹੈ ਬਠਿੰਡੇ ਹੀ ਹੈ, ਮਾਨਸਾ ਰੋਡ ਤੇ।
ਹਾਂਜੀ।
ਤੇ ਸਿਮਰਨ ਦੇ ਸਮੇਤ ਹੋਰ ਸਾਰੀਆਂ ਕਿਤਾਬਾਂ ਕੈਫੇ ਵਰਲਡ ਪਬਲੀਕੇਸ਼ਨ ਦੀਆਂ ਤੁਸੀਂ ਇੱਥੋਂ ਲੈ ਸਕਦੇ ਹੋ। ਜਿਹੜੇ ਵੀ ਦੋਸਤ ਅੱਗੇ ਪਿੰਡ ਜਾਂਦੇ ਸੀ ਚੱਲ ਕੇ ਮੰਡੀ ਕਲਾਂ, ਹੁਣ ਮੰਡੀ ਕਲਾਂ ਜਾਣ ਦੀ ਲੋੜ ਨਹੀਂ। ਤੁਸੀਂ ਬਠਿੰਡਾ ਦਮਦਮਾ ਸਾਹਿਬ ਨੂੰ ਜਾਂਦੇ ਹੋ ਜਾਂ ਬਠਿੰਡੇ ਆਉਂਦੇ ਹੋ ਤਾਂ ਸਾਡੇ ਕੋਲੇ ਜਦੋਂ ਮਰਜ਼ੀ ਜੀ ਸਦਕੇ ਜੀ ਆਇਆਂ ਨੂੰ। ਤੇ ਇੱਥੋਂ ਆ ਕੇ ਤੁਸੀਂ ਕਿਤਾਬਾਂ।
ਸੁਖਰਾਜ ਜੀ, ਇੱਕ ਕਿਵੇਂ ਹੁੰਗਾਰਾ ਕਿਵੇਂ ਮਿਲ ਰਿਹਾ? ਆਪਾਂ ਕਹਿ ਦਿੰਦੇ ਹਾਂ ਵੀ ਜਿਹੜਾ ਮੋਬਾਈਲ ਆ ਗਿਆ ਇਹਨੇ ਸਾਡੀ ਆਹ ਇੱਧਰਲੇ ਪਾਸੇ ਰੁਚੀ ਘਟਾਤੀ ਪਾਠਕਾਂ ਦੀ, ਤੇ ਕਿਵੇਂ ਲੱਗਦਾ ਤੁਸੀਂ ਅੱਜ ਤੀਜਾ ਦਿਨ ਆ, ਤੁਹਾਨੂੰ ਦੂਜਾ ਦਿਨ ਆ?
ਅੱਜ ਬਈ ਤੀਜਾ ਦਿਨ ਹੈ, ਕੱਲ੍ਹ ਨੂੰ ਲਾਸਟ ਹੈ, ਚੌਥਾ ਆਖਰੀ ਦਿਨ ਹੈ।
ਹਾਂ,
ਤੇ ਇੱਦਾਂ ਦੀ ਕੋਈ ਗੱਲ ਨਹੀਂ। ਤੇ ਮੋਬਾਇਲ ਨੇ ਦੇਖੋ ਫਰਕ ਤਾਂ ਪਾਇਆ, ਪਰ ਫਿਰ ਵੀ ਬੱਚਿਆਂ ਦਾ ਬਹੁਤ ਇੰਟਰਸਟ ਆ। ਉਹ ਨਵੀਂ, ਹਾਂ, ਉਹ ਕਿਤਾਬਾਂ ਬਹੁਤ ਲੈ ਕੇ ਜਾਂਦੇ ਆ, ਇਕੱਲੀ ਇਕੱਲੀ ਕਿਤਾਬ ਭਾਵੇਂ ਲੈ ਕੇ ਜਾਂਦੇ ਆ।
ਯੂਥ ਇਸ ਪਾਸੇ ਹੈਗਾ ਵੀ ਕੋਈ ਪੜ੍ਹਨ ਵਾਲੇ ਪਾਸੇ?
ਕੋਈ ਸ਼ਾਇਰੀ ਪੜ੍ਹਨਗੇ, ਸ਼ਾਇਰੀ ਪੜ੍ਹਦੇ ਆ ਬੱਚੇ, ਕਿਤਾਬਾਂ ਖਰੀਦਦੇ ਆ, ਉਹ ਗਾਂਹ ਫੇਰ ਵਧਣਗੇ।
ਹਾਂ
ਉਹਨਾਂ ਨੂੰ ਪੜ੍ਹ ਕੇ ਗਾਂਹ ਚੰਗੀ ਕਿਤਾਬ ਦੀ ਕਿਸੇ ਦੀ ਆਦਤ ਪਊਗੀ, ਹੈ ਨਾ।
ਠੀਕ ਹੈ।
ਉਹ ਤੋਂ ਵਧੀਆ ਚੱਲ ਰਿਹਾ ਕੰਮ, ਇੱਦਾਂ ਦੀ ਗੱਲ ਨਹੀਂ, ਬਹੁਤ ਵਧੀਆ ਸੇਲ ਆ, ਵਿਕਰੀ ਆ, ਸਾਰਾ ਲੈ ਕੇ ਜਾਂਦੇ ਆ, ਕਿਤਾਬਾਂ ਪੜ੍ਹਦੇ ਆ ਸ਼ੌਕੀਨ।
ਤੇ ਆਮ ਜਿਹੜੀ ਵਾਰਤਕ ਇਹ ਕਿਵੇਂ ਆ? ਜਿਵੇਂ ਇੱਧਰੋਂ ਤਾਂ ਜ਼ਿਆਦਾ ਸ਼ੌਂਕ ਆ ਕਵਿਤਾ ਗਜ਼ਲਾਂ ਦਾ, ਹਨਾ?
ਹਾਂ, ਸ਼ਾਇਰੀ ਵਾਲੀ ਜਿਹੜੀ ਵਾਰਤਕ ਦੀਆਂ ਕਿਤਾਬਾਂ ਜਾਂ ਵਧੀਆ ਨਾਵਲ ਨੇ, ਉਹ ਜਿਹੜੇ ਬੱਚੇ ਥੋੜ੍ਹੇ ਜਿਹੇ ਅਗਲੇ ਲੈਵਲ ਤੋਂ ਚਲੇ ਜਾਂਦੇ ਆ, ਵੱਡੀਆਂ ਕਲਾਸਾਂ 'ਚ ਚਲੇ ਜਾਂਦੇ ਆ, ਉਹ ਫਿਰ ਪੜ੍ਹਦੇ ਆ।
ਹਾਂ,
ਉਹ ਵੀ ਲੈ ਕੇ ਗਏ ਆ, ਬਹੁਤ ਸਾਰੇ ਨਾਵਲ ਲੈ ਕੇ ਗਏ ਆ ਬੱਚੇ। ਤੇ ਜਿਹੜੇ ਫਿਰ ਮੈਚੁਰ ਹੋ ਜਾਂਦੇ ਆ, ਪੂਰੇ ਸਿਆਣੇ ਬੰਦੇ, ਉਹ ਤਾਂ ਵਧੀਆ ਸਾਰੀਆਂ ਕਿਤਾਬਾਂ ਲੈ ਕੇ ਜਾਂਦੇ ਆ।
ਇਹ ਮੇਰੀ ਕਿਤਾਬ ਵੀ ਚੱਕਿਓ, ਮੈਨੂੰ ਵੀ ਮਾਣ ਮਿਲਿਆ ਦੋਸਤੋ ਵੀ ਸਿਮਰਨ ਮੇਰੀ ਪਲੇਠੀ ਪੁਸਤਕ ਆ, ਬੜੇ ਜ਼ਿੰਦਗੀ ਦੇ 25 ਸਾਲ ਦੇ ਧੱਕੇ ਧੋੜਿਆਂ ਨੇ ਤੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਸੀ।
ਬਿਲਕੁਲ ਬਿਲਕੁਲ, ਆਹ ਦੇਖੋ ਬਾਈ
ਤੇ ਚਲੋ ਮੈਨੂੰ ਵੀ ਅੱਜ ਦੇਖ ਕੇ ਮਾਣ ਮਹਿਸੂਸ ਹੋਇਆ ਵੀ ਚਲੋ ਮੈਂ ਵੀ ਪੁਸਤਕਾਂ ਦੀ ਇਹਦੇ 'ਚ ਸ਼੍ਰੇਣੀ 'ਚ ਆ ਗਿਆ।
ਸਿਮਰਨ ਆਪਾਂ
ਲੇਖਕ ਤਾਂ ਨਹੀਂ ਕਹਿ ਸਕਦਾ ਮੈਂ ਆਪਣੇ ਆਪ ਨੂੰ, ਤੇ ਕੋਸ਼ਿਸ਼ ਕੀਤੀ ਹੈ ਵੀ ਚਲੋ ਨਿਮਾਣੀ ਜੀ ਤੇ ਬੜਾ।
ਇਹ ਤੁਸੀਂ ਕਿਤਾਬ ਇੱਥੋਂ ਲੈ ਸਕਦੇ ਹੋ ਆਪਣੇ ਕੋਲੋਂ।
ਹਾਂ, ਸੋ ਦੋਸਤੋ ਕੱਲ੍ਹ ਦਾ ਦਿਨ ਜਿਹੜੀ ਇੱਥੇ ਯੂਥ ਫੈਸਟੀਵਲ ਦਾ ਅਖੀਰਲਾ ਦਿਨ ਆ ਕੱਲ੍ਹ ਨੂੰ, ਤੇ ਹਰ ਤਰ੍ਹਾਂ ਦੀ ਪੁਸਤਕ, ਇਕੱਲੀ ਮੇਰੀ ਕਿਤਾਬ ਦੀ ਨਹੀਂ ਮੈਂ ਗੱਲ ਕਰ ਰਿਹਾ, ਤੇ ਇੱਥੇ ਪੰਜਾਬੀ ਦਾ ਜਿਹੜਾ ਵਹਿੰਦਾ ਦਰਿਆ ਸਾਹਿਤ ਦਾ, ਤੇ ਨਾਲ ਇਹਦੇ ਉਰਦੂ, ਹਿੰਦੀ, ਅੰਗਰੇਜ਼ੀ ਜਿਹੜਾ ਜੋ ਵੀ ਤੁਹਾਨੂੰ ਇੱਥੇ ਮਿਲੂਗਾ। ਤੇ ਸਾਡੇ ਵੀਰ ਨੇ, ਸੋ ਹੁਣ ਮੈਂ ਨੇੜਿਓਂ ਤੁਹਾਨੂੰ ਦਿਖਾ ਦਿੰਦਾ।
ਸੋ ਜੇ ਕਹੀਏ ਵੀ ਬਾਈ ਜੀ, ਤੁਹਾਡਾ ਕਿਹੜਾ ਪਿੰਡ ਆ ਜੀ?
ਜੱਸੀ ਬਾਉ ਵਾਲੀ।
ਕੀ ਨਾਂ ਜੀ?
ਲਵਪ੍ਰੀਤ।
ਬੜਾ ਤੁਹਾਨੂੰ ਵੀ ਪਿਆਰ ਹੈ ਨਾ ਸਾਹਿਤ ਨਾਲ। ਕੀ ਕਹਿਣਾ ਚਾਹੋਗੇ, ਜਿਵੇਂ ਆਪਾਂ ਕਹਿੰਦੇ ਨੇ ਮੋਬਾਈਲ ਨੇ ਸਾਰਾ ਕੁਝ ਉਹ ਕਰਤਾ ਜੀ, ਤੇ ਤੁਸੀਂ ਤਾਂ ਕਿਤਾਬਾਂ ਦਾ ਮੈਨੂੰ ਲੱਗਦੀ
ਪਰ ਨਾਲ ਨਾਲ ਕਿਤਾਬਾਂ ਨਾਲ ਵੀ ਜੁੜਨਾ ਚਾਹੀਦਾ ਨਾ। ਚੰਗੀ ਸੇਧ ਮਿਲਦੀ ਹੈ ਜੀ।
ਪਹਿਲਾਂ ਤੋਂ ਹੀ ਪੜ੍ਹਦੇ ਹੋਵੋਗੇ ਤੁਸੀਂ ਤਾਂ ਇਹਨਾਂ ਨੇ ਸਾਹਿਤ ਨਾਲ ਜੁੜੇ ਆ, ਤਾਂ ਹੀ ਆ ਜਿਹੜੀਆਂ ਕਿਤਾਬਾਂ ਤੁਸੀਂ ਅਸੀਂ ਦੇਖਦੇ ਹਾਂ, ਤੁਸੀਂ ਲਈਆਂ।
ਰੁਚੀ ਹੈਗੀ ਜੀ, ਬਸ ਠੀਕ ਆ ਬਾਈ, ਵੀ ਵੱਧ ਰਹੀ ਹੈ।
ਹਾਂ।
ਵੀ ਅੱਗੇ ਨਾਲੋਂ ਮੋਬਾਈਲ ਤਾਂ ਹੈਗੀ, ਚਲੋ ਨਾਲ ਆਏ ਵੀ ਕਿਤਾਬਾਂ ਪੜ੍ਹ ਲਈਆਂ ਜਾਂਦੀਆਂ।
ਸੱਚੀ ਦੋਸਤ ਤਾਂ ਮਤਲਬ ਇੱਕ ਕਿਤਾਬ ਹੀ ਹੈ ਨਾ ਆਪਣੀ, ਜੇ ਦੋਸਤ ਦੂਜੇ ਦੋਸਤ ਤਾਂ ਧੋਖੇ ਦੇ ਦਿੰਦੇ ਆ।
ਤਾਂ ਹੈਗੀ ਜੀ, ਪਰ ਸਾਰਾ ਕੁਝ ਹੀ ਦੇਖਣਾ ਪੈਂਦਾ ਜੀ ਜ਼ਿੰਦਗੀ। ਇਕੱਲੀ ਇੱਕ ਚੀਜ਼ ਨਾਲ ਨਹੀਂ ਚੱਲਦੀ, ਸਾਰੇ ਰੰਗ ਢੰਗ ਦੇਖਣੇ।
ਚਲੋ, ਕੁੱਲ ਮਿਲਾ ਕੇ ਜਾਣੀ ਭਾਵੇਂ ਕਿ ਉਹ ਸੋਸ਼ਲ ਮੀਡੀਆ ਆਪਦੀ ਥਾਂ ਤੇ ਆ ਤੇ ਹਰੇਕ ਦਾ ਥਾਂ ਅਲੱਗ-ਅਲੱਗ ਆ। ਦੋਸਤੋ, ਇਹ।